ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 8 ਅਕਤੂਬਰ 2024, ਦਿਨ ਹੈਗਾ ਜੀ ਅੱਜ ਮੰਗਲਵਾਰ ਤੇ ਹਫ਼ਤਾ ਹੀ ਹੋ ਗਿਆ ਹੈ ਲਾਸਟ ਵੀਡੀਓ ਨੂੰ ਤੇ ਕੰਸਿਸਟੈਂਟ ਨਹੀਂ ਰਹਿ ਪਾ ਰਿਹਾ ਮੈਂ ਫਿਲਹਾਲ। ਅੱਜ ਟੌਪਿਕ ਤਾਂ ਨਹੀਂ ਹੈ ਉੱਦਾਂ, ਮਤਲਬ ਹੁਣ ਇੰਸੀਡੈਂਟ ਜਿਹਾ ਹੋਇਆ ਕਿ ਮੇਰੇ ਪਾਪਾ ਗਏ ਹੋਏ ਤੇ ਕਿਤੇ ਸ਼ਹਿਰ ਨੇੜੇ ਤੇ ਉਹ ਕਹਿੰਦੇ ਵੀ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਤਾਂ ਇੱਦਾਂ ਤਾਂ ਵੀ ਆਉਣੇ ਨੂੰ ਲੇਟ ਹੋ ਗਿਆ। ਤਾਂ ਫਿਰ ਉੱਥੇ ਇੱਦਾਂ ਅਸੀਂ ਵੀ ਜਿੱਦਾਂ ਨੋਰਮਲ ਜਾਈਦਾ ਕਿਤੇ ਵੀ ਜਾਂ ਰਸਤੇ ਮਾ ਜਾਮ ਹੁੰਦਾ ਤਾਂ ਬੰਦਾ ਕਾਣ 'ਤੇ ਰਹਿੰਦਾ ਓਬਵੀਅਸਲੀ, ਅਤੇ ਲੱਗਦਾ ਵੀ ਬੇਮਤਲਬ ਲੱਗੇ ਹੋਏ ਚੀਜ਼ ਆ ਜਾਂ ਐਵੇਂ ਦੀ ਗੱਲ ਹੈ। ਹੁਣ ਮੈਂ ਨਾ ਉਰੇ ਗੱਲ ਕਿਸਾਨਾਂ ਦੇ ਧਰਨੇ ਦੀ ਗੱਲ ਕਰ ਰਿਹਾ, ਨਾ ਮੈਂ ਗੱਲ ਕਰ ਰਿਹਾ ਵੀ ਜੋ ਨੌਕਰੀ ਪੇਸ਼ਾ ਬੰਦਾ ਉਹ ਕੀ ਫੇਸ ਕਰਦਾ। ਮੈਂ ਗੱਲ ਤਾਂ ਇਨ ਜਨਰਲ ਕਰਦਾ ਕਿ ਇਨ ਜਨਰਲ ਜਿੱਦਾਂ ਵੀ ਜੋ ਚੀਜ਼ਾਂ ਹੁੰਦੀਆਂ ਕਿ ਮੰਨ ਲਓ ਰੋਡ 'ਤੇ ਕੁਛ ਹੋ ਰਿਹਾ ਹੈ, ਪ੍ਰੋਟੈਸਟ ਚੱਲ ਰਹੀ ਹੈ, ਕੋਈ ਗੱਲ ਹੈ, ਤਾਂ ਜੋ ਬੰਦਾ ਗੱਡੀ ਚਲਾ ਰਿਹਾ ਹੈ, ਜੋ ਰੋਡ 'ਚ ਟ੍ਰੈਫਿਕ ਜਾਮ ਹੈ, ਉਹ ਬੰਦਾ ਉਹਨਾਂ ਨੂੰ ਆਬਵੀਅਸ ਜਿਹੀ ਗੱਲ ਹੈ ਗਾਲਾਂ ਕੱਢਦਾ ਹੈ। ਪਰ ਐਟ the same point ਜੋ ਬੰਦਿਆਂ ਨੇ ਪ੍ਰੋਟੈਸਟ ਕਰ ਰਹੇ ਆ ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਗੱਲਾਂ ਜਾਇਜ਼। ਹੁਣ ਪਲੱਸ ਮਾਈਨਸ ਤਾਂ ਹਰੇਕ ਗੱਲ ਦੇ ਹੁੰਦੇ ਆ, ਪਰ ਉੱਦਾਂ ਠੀਕ ਹੈ। ਅਤੇ ਤੰਗ ਕੌਣ ਹੋ ਰਿਹਾ ਅਲਟੀਮੇਟਲੀ? ਪਬਲਿਕ। ਪ੍ਰੋਟੈਸਟ ਕੌਣ ਕਰ ਰਹੀ ਹੈ? ਪਬਲਿਕ। ਅਤੇ ਤੰਗ ਵੀ ਪਬਲਿਕ ਹੀ ਹੋ ਰਹੀ ਹੈ। ਜਿਹੜੇ ਬੰਦੇ ਬੈਠੇ ਆ ਉਹ ਵੀ ਤੰਗ ਹੈ, ਜਿਹੜੇ ਬੰਦੇ ਰੁਕੇ ਹੋਏ ਆ ਉਹ ਵੀ ਤੰਗ। ਹਾਂ, ਇਹ ਗੱਲ ਕਰੀ ਜਾਂਦੀ ਹੈ ਵੀ ਸੈਂਟਰ ਤੱਕ ਜਾਂ ਸਰਕਾਰ ਤੱਕ ਥਾਨੀ ਗੱਲ ਪਵੇ, ਪਰ ਪਤਾ ਨਹੀਂ ਮਤਲਬ ਪੈਂਦੀ ਕਿੰਨੀ ਕੁ, ਉਹ ਮੈਨੂੰ ਨਹੀਂ ਪਤਾ ਹੈਗਾ ਇੰਨਾ ਪ੍ਰੋਸੀਜਰ, ਪਤਾ ਨਹੀਂ ਕਿੰਨੀ ਕੁ ਚੀਜ਼ਾਂ ਸਕਸੈਸਫੁਲ ਹੁੰਦੀਆਂ ਜਾਂ ਸਲਾਹਾਂ ਕਰ ਕਰਕੇ ਜਾਂ ਡਿਸਕਸ਼ਨਸ ਕਰ ਕਰਕੇ ਹੌਲੀ ਹੌਲੀ ਦੱਬ ਦਿੰਦੇ, ਜੋ ਕਿ ਮੋਸਟਲੀ ਕੇਸ ਉਹੀ ਹੁੰਦਾ ਹੈ ਕਿ ਇੱਕ ਪੁਆਇੰਟ 'ਤੇ ਜਾ ਕੇ ਥੱਕ ਜਾਂਦੇ ਆ ਬੰਦੇ ਅਤੇ ਉਹਨਾਂ ਨੂੰ ਕੁਛ ਮਿਲਦਾ ਵੀ ਨਹੀਂ ਹੈ, ਪੱਲੇ ਕੱਖ ਵੀ ਨਹੀਂ ਆਉਂਦਾ ਹੈਗਾ। ਤਾਂ ਫਿਰ ਇਹ ਸਭ ਕੁਛ ਕਰੇ ਦਾ ਕਿਆ ਫਾਇਦਾ ਵੀ ਅਗਰ ਮੰਨਦਾ ਹੀ ਨਹੀਂ ਹੋਣਾ ਹੈ ਉਹ ਵੀ ਇਨ ਜਨਰਲ ਲਾਈਫ 'ਚ। ਪਰ ਫਿਰ ਤਾਂ ਇੱਦਾਂ ਹੋਊਗਾ ਕਿ ਬੰਦੇ ਦਬਾਈ ਹੀ ਜਾਉਂਗੇ, ਫਿਰ ਤਾਂ ਹੋਰ ਗੱਲਾਂ ਆ ਜੂਗੀਆਂ ਐਵੇਂ ਦੀਆਂ, ਹੋਰ ਰੂਲਸ ਤਾਂ ਹੋਰ ਚੀਜ਼ਾਂ ਆ ਜੂਗੀਆਂ ਜੋ ਨੁਕਸਾਨ ਹੋਊਗਾ, ਕਿਉਂਕਿ ਸਾਹਮਣੇ ਵਾਲਿਆਂ ਨੂੰ ਲੱਗਣਾ ਵੀ ਇਹ ਕਿਹੜਾ ਬੋਲਦੇ ਆ ਕੁਛ, ਇਹ ਕਿਹੜਾ ਕੁਛ ਕਰਦੇ ਆ, ਇਹ ਤਾਂ ਕਮਜ਼ੋਰ ਹੈ ਜਾਂ ਇੱਦਾਂ, ਅਤੇ ਹੋਰ ਧੱਕਾ ਹੋਣ ਲੱਗ ਜੂਗਾ, ਫਿਰ ਕਿੱਥੇ ਜਾਉਂਗੇ। ਅਤੇ ਸੇਮ ਹੀ ਗੱਲ ਇੱਦਾਂ ਹੁੰਦੀ ਹੈ ਲਾਈਫ 'ਚ ਕਿ ਕੋਈ ਵੀ ਜਿੱਦਾਂ ਆਪਾਂ ਕੋਲ ਚੁਣੌਤੀ ਹੈ, ਕੋਈ ਵੀ ਉਹ ਚੀਜ਼ ਹੈ, ਸਟਰਗਲ ਹੈ, ਕੋਈ ਵੀ ਪ੍ਰੋਬਲਮ ਹੈ, ਅਤੇ ਕਈ ਵਾਰ ਇਹ ਮੈਟਰ ਨਹੀਂ ਕਰਦਾ ਹੁੰਦਾ, ਪਤਾ ਨਹੀਂ ਮੈਂ ਕਿਤੇ ਪੜ੍ਹਿਆ ਤਾਂ ਲੜਾਈ 'ਚ ਕਿ ਲੜਾਈ 'ਚ ਇਹ ਮੈਟਰ ਨਹੀਂ ਕਰਦਾ ਹੁੰਦਾ ਕਈ ਵਾਰ ਕਿ ਜਿੱਤ ਹਾਰ, ਜਿੱਤਣਾ ਹੈ ਕਿ ਹਾਰਨਾ ਹੈ, ਸਿਰਫ ਸ਼ੋਅ ਅਪ ਕਰਨਾ ਕਿ ਹਾਂ ਸਾਹਮਣੇ ਵਿਰੋਧ ਵਿੱਚ ਕੋਈ ਹੈਗਾ, ਚਾਹੇ ਇੱਕੇ ਬੰਦਾ, ਉਹ ਚੀਜ਼ ਮੈਟਰ ਕਰਦੀ ਹੁੰਦੀ ਹੈ ਕਿ ਕੋਈ ਹੈ ਜੋ ਸਟੈਂਡ ਲੈ ਸਕਦਾ, ਸਟੈਂਡ ਲੈਣਾ ਮੈਟਰ ਕਰਦਾ ਹੁੰਦਾ ਹੈ, ਨਾ ਕਿ ਜਿੱਤ ਅਤੇ ਹਾਰ।
ਸਹੀ ਜਾਂ ਗਲਤ ਦਾ ਸਟੈਂਡ ਹੋ ਗਿਆ, ਜਾਂ ਜੋ ਜਿੱਥੇ ਧੱਕਾ ਹੁੰਦਾ ਉੱਥੇ ਸਟੈਂਡ ਲੈਣਾ। ਜਿਵੇਂ ਸਾਡੇ ਗੁਰੂਆਂ ਦੀ ਵੀ ਤਾਂ ਉਹੀ ਗੱਲ ਹੋਈ ਹੈ ਕਿ ਕਿੰਨੇ ਕੁ ਬੰਦੇ ਹੁੰਦੇ ਤੇ ਉਹ ਕਿੰਨਾ ਕੁ ਉਹਨਾਂ ਕੋਲ ਚੀਜ਼ਾਂ ਅਤੇ ਸਾਧਨ ਤੇ, ਪਰ ਉਹਨਾਂ ਨੇ ਸਟੈਂਡ ਲਏ ਅਤੇ ਸਾਬਿਤ ਕੀਤੀਆਂ ਗੱਲਾਂ ਵੀ ਨਹੀਂ। ਅਤੇ ਗੱਲ ਉੱਥੇ ਸਟੈਂਡ ਲੈਣੇ ਦੀ ਉਹ ਹੁੰਦੀ ਹੈ, ਅਤੇ ਸਟੈਂਡ ਲੈਣੇ ਦਾ ਲਿੰਕ ਜਿੱਤਣ ਹਾਰਨ ਨਾਲ ਨਹੀਂ ਹੈਗਾ। ਸਟੈਂਡ ਲੈਣੇ ਦਾ ਲਿੰਕ ਆਪਣੀ ਨੋਰਮਲ ਲਾਈਫ ਨਾਲ ਨਹੀਂ ਹੈਗਾ ਕਿ ਬੰਦਾ ਫੈਮਿਲੀ 'ਚ ਕਿਵੇਂ ਦਾ। ਸਟੈਂਡ ਲੈਣੇ ਦਾ ਲਿੰਕ ਚੰਗੇ ਮਾੜੇ ਦਾ ਨਹੀਂ ਹੈ। ਸਟੈਂਡ ਲੈਣੇ ਦਾ ਲਿੰਕ ਹੋ ਸਕਦਾ ਉਹਦਾ ਕੋਈ ਆਪਾਂ ਨੂੰ ਲਾਹਾ ਵੀ ਨਾ ਮਿਲੇ, ਵੀ ਕੋਈ ਰਿਵਾਰਡ ਵੀ ਨਾ ਮਿਲੇ ਆਪਾਂ ਨੂੰ। ਹੋ ਸਕਦਾ ਹੈ ਕਿ ਆਪਾਂ ਨੂੰ ਕੁਛ ਸੈਲਫ ਜੋ ਖੁਦ ਲਈ ਕੁਛ ਨਾ ਮਿਲੇ ਉਹਦੇ ਵਾਸਤੇ, ਪਰ ਸਟੈਂਡ ਲੈਣਾ ਮੈਟਰ ਕਰਦਾ ਕਿ ਉੱਥੇ ਖੜ੍ਹਨਾ ਕਿਸੇ ਚੀਜ਼ ਦੇ ਖਿਲਾਫ ਜਿੱਥੇ ਧੱਕਾ ਹੋ ਰਿਹਾ ਉਹਦੇ ਖਿਲਾਫ ਖੜ੍ਹਨਾ, ਆਪਣੀ ਆਵਾਜ਼ ਉਠਾਉਣੀ, ਬੋਲਣਾ, ਠੀਕ ਹੈ। ਔਰ ਅਤੇ ਹਰ ਚੀਜ਼ 'ਚ ਅਲੱਗ ਹੁੰਦਾ ਲਾਈਫ 'ਚ ਕਿ ਪਤਾ ਹੁੰਦਾ ਵੀ ਚਾਂਸ ਨਹੀਂ ਹੈ ਜਾਂ ਘੱਟ ਹੁੰਦੇ ਆ, ਪਰ ਇਹਦਾ ਮਤਲਬ ਐਂ ਥੋੜ੍ਹੀ ਹੈ ਵੀ ਬੰਦਾ ਟਰਾਈ ਕਰਨਾ ਛੱਡ ਦੇਵੇ। ਹਾਂ, ਉੱਥੇ ਮੌਕੇ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਬਟ ਫਿਰ ਵੀ ਡਰ ਕੇ ਬੈਠ ਜਾਣਾ, ਉਹਨੂੰ ਡਰਨਾ ਹੀ ਹੋ ਜਾਣਾ ਫਿਰ ਵੀ ਛੱਡ ਆਪਾਂ ਨੇ ਕਿਆ ਲੈਣਾ। ਪਤਾ ਨਹੀਂ ਇਹ ਗੱਲ ਕਿੰਨੀ ਕੁ ਉਹ ਹੈ, ਇਹ ਵੀ ਗੱਲ ਮੈਂ ਸੁਣੀ ਸੀ ਵੀ ਜੇ ਮੰਨ ਲਓ ਤੁਹਾਡੇ ਗੁਆਂਢੀ ਦੇ ਘਰ 'ਚ ਅੱਗ ਲੱਗੀ ਹੈ, ਤੁਸੀਂ ਨਹੀਂ ਉਹਦੀ ਮਦਦ ਕਰੋਗੇ ਬੁਝਾਉਣੇ 'ਚ, ਤਾਂ ਕੱਲ੍ਹ ਨੂੰ ਤੁਹਾਡੇ ਘਰ ਮਾ ਅੱਗ ਲੱਗੂਗੀ, ਉਹਨੇ ਵੀ ਨਹੀਂ ਆਉਣਾ। ਵੀ ਹੱਥ ਨੂੰ ਹੱਥ ਦਾ ਸਹਾਰਾ ਹੁੰਦਾ ਏ, ਬੰਦਿਆਂ ਨੂੰ ਬੰਦਿਆਂ ਦਾ ਸਹਾਰਾ ਹੁੰਦਾ ਏ। ਅਤੇ ਇਹ ਚੀਜ਼ਾਂ ਐਜ਼ ਅ Community ਬੰਦਾ ਤਾਂ man is a social animal ਆਪਾਂ ਕਹਿੰਦੇ ਆ। ਪਹਿਲਾਂ ਤਾਂ ਬੰਦੇ ਇਕੱਲੇ ਵੀ ਰਹਿੰਦੇ ਸੀ ਜੰਗਲਾਂ ਮਾ, ਉਹਨਾਂ ਨੂੰ ਕਿਆ ਲੋੜ ਪਈ ਹੈ ਆਪ ਉਰੇ ਆ ਕੇ ਰਹਿਣੇ ਦੀ। ਉਹ ਤਾਂ ਹੀ ਨਾ ਕਿ ਸਾਨੂੰ ਇੱਕ ਦੂਜੇ ਦੀ ਲੋੜ ਪਈ ਸ਼ੁਰੂ 'ਚ, ਸਾਨੂੰ ਇੱਕ ਦੂਜੇ ਦੀ ਹੈਲਪ ਦੀ ਲੋੜ ਪਈ, ਅਸੀਂ ਸਿਕਿਉਰ ਫੀਲ ਕਰਦੇ ਹਾਂ, ਸੇਫ ਫੀਲ ਕਰਦੇ ਹਾਂ Community ਵਿੱਚ। ਅਤੇ ਕਿਸੇ ਦੀ ਕਿਤੇ ਔਕੜ ਆਉਂਦੀ ਹੈ ਤਾਂ ਦੂਜਾ ਹੰਧਾ ਲਾ ਦਿੰਦਾ ਹੈ, ਸਹਾਰਾ ਦੇ ਦਿੰਦਾ ਜਦ। ਅਤੇ ਉਹ ਚੀਜ਼ ਮਤਲਬ ਹੈ ਸਟਾਰਟਿੰਗ ਤੋਂ ਹੁਣ ਤੱਕ ਹੈ ਉਹ ਚੀਜ਼। ਅਤੇ ਉਹ ਆਪਣੇ 'ਤੇ ਡਿਪੈਂਡ ਕਰਦਾ ਕਿ ਹੁਣ ਆਪਾਂ ਆਪਣੀ ਸੋਚ ਡਿਵੈਲਪ ਹੋ ਗਈ ਨਾ ਵੀ ਸਾਨੂੰ ਕਿਆ ਲੋੜ ਆ, ਅਸੀਂ ਇੰਡੀਪੈਂਡੈਂਟ ਆ, ਸਾਡੇ ਕੋਲ ਸਭ ਕੁਛ ਤਾਂ ਹੈ। ਪਰ ਮਾੜਾ ਟਾਈਮ ਕਿਸੇ ਨੇ ਨਹੀਂ ਦੇਖਿਆ ਹੁੰਦਾ। ਔਰ ਵੀ ਹੁਣ ਅਸੀਂ ਹੋ ਸਕਦਾ ਸੋਚ ਸਾਡੀ ਬਦਲ ਗਈ ਹੋਵੇ, ਪਰ man is a social animal ultimately, ਵੀ ਲੋੜ ਪੈਂਦੀ ਹੈ, ਪਈ ਅੱਜ ਨਹੀਂ ਪਈ ਤਾਂ ਕਦੇ ਨਾ ਕਦੇ ਪਏਗੀ। ਅਤੇ ਉਹ ਗਿਵ ਐਂਡ ਟੇਕ ਹੁੰਦਾ ਵੀ ਅਸੀਂ ਕੁਛ ਥੋੜ੍ਹਾ ਜਿਹਾ ਕੰਟਰੀਬਿਊਟ ਕਰਦੇ, ਥੋੜ੍ਹਾ ਜਿਹਾ ਸਾਨੂੰ ਮਿਲਦਾ। ਕਈ ਵਾਰ ਸੈਲਫਲੈਸ ਹੋ ਕੇ ਕਰਨਾ ਪੈਂਦਾ ਕੰਮ, ਜਿਵੇਂ we should plant the trees that we would never sit under, ਵੀ ਸਾਨੂੰ ਉਹ ਪੌਦੇ ਲਾਉਣੇ ਚਾਹੀਦੇ ਆ ਜਿਨ੍ਹਾਂ ਦੀ ਸ਼ੇਡ ਸ਼ਾਇਦ ਲੈਣੇ ਤੱਕ ਆਪਾਂ ਜਿਉਂਦੇ ਵੀ ਨਾ ਰਹੀਏ, ਤਾਂ ਕਿ ਆਉਣ ਵਾਲੇ ਬੰਦਿਆਂ ਨੂੰ ਉਹ ਹੋਈ ਜਾਵੇ।
ਅਤੇ ਇੱਦਾਂ ਹੀ ਇਹ ਸੈਲਫਲੈਸ ਐਕਟਸ ਜੋ ਵੀ ਹੁੰਦਾ, ਜੋ ਵੀ ਆਪਾਂ ਕਹਿੰਦੇ ਆ, ਅਤੇ ਇੱਦਾਂ ਲਾਈਫ ਚੱਲਦੀ ਹੈ। ਲਾਈਫ ਨੂੰ ਫਿਊਲ ਨਹੀਂ, ਲਾਈਫ ਨੂੰ ਗਰੀਸ ਮਿਲਦਾ ਰਹਿੰਦਾ ਹੈ ਆਹ ਚੀਜ਼ਾਂ ਕਰਕੇ, ਇੱਦਾਂ ਦੀਆਂ ਗੱਲਾਂ ਕਰਕੇ, ਇੱਦਾਂ ਦੀ ਕੰਮ ਕਰਕੇ, ਐਵੇਂ ਦੇ ਬੰਦਿਆਂ 'ਚ ਰਹਿ ਕੇ, ਜੋ ਉਹਨਾਂ ਦਾ ਕੋਈ ਲਿੰਕ ਨਹੀਂ ਹੁੰਦਾ ਹੈਗਾ, ਉਹਨਾਂ 'ਤੇ ਉਹਨਾਂ ਨੂੰ ਕੁਛ ਨਹੀਂ ਖੱਟਣਾ ਹੁੰਦਾ ਹੈਗਾ, ਪਰ ਫਿਰ ਵੀ ਸਟਿਲ। ਅਤੇ ਜੋ ਕਿ ਉਹੀ ਐਸੈਂਸ ਹੈ ਲਾਈਫ ਦਾ ਕਿ ਹਾਂ ਆਪਾਂ ਇੱਦਾਂ ਕਰਦੇ ਹਾਂ, ਸੈਂਸ ਆਫ Community। ਠੀਕ ਹੈ ਜੀ, ਅੱਜ ਵੈਸੇ ਨਹੀਂ ਸੀਗੀ 8 October 2024, ਦਿਨ ਸੀਗਾ ਜੀ ਮੰਗਲਵਾਰ।